ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਨਾਨਕਾ ਚਰਨਾਂ ਵਿੱਚ ਤੇਰੇ, ਜੋ ਦੂਰ ਨੇ ਤੇਥੋਂ, ਜੋ ਦੂਰ ਨੇ ਤੇਥੋਂ, ਜੋ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਨਾਨਕਾ ਚਰਨਾਂ ਵਿੱਚ ਤੇਰੇ। ਸਵਰਗੀ ਸਰਦਾਰ ਰਣਜੀਤ ਸਿੰਘ ਖੜਗ ਹੋਰਾਂ ਦਾ ਲਿਖਿਆ ਗੀਤ ਹੈ ਗੁਰੂ ਨਾਨਕ ਸਾਹਿਬ ਬਾਰੇ। ਗੁਰੂ ਨਾਨਕ ਤੇਰੇ ਪਿਆਰੇ, ਗੁਰੂ ਨਾਨਕ ਤੇਰੇ ਪਿਆਰੇ, ਤੈਨੂੰ ਯਾਦ ਕਰਦੇ ਨੇ ਉਹ ਦਰਦੀ ਦਰਦ ਮੰਦਾਂ ਦੇ ਸਹਾਰੇ ਯਾਦ ਕਰਦੇ ਨੇ। ਗੁਰੂ ਨਾਨਕ ਤੇਰੇ ਪਿਆਰੇ। ਉਡੀਕਣ ਪੈਲੀਆਂ ਜੂਹਾਂ ਕਿਆਰੀ ਵੇਈਂ ਦੇ ਕੰਢੇ। ਆਮ ਤੌਰ ਤੇ ਜਦੋਂ ਕੋਈ ਗੀਤ ਜਾਂ ਕਵਿਤਾ ਸੁਣਾਈ ਜਾਂਦੀ ਹੈ, ਇਹ ਮੰਨਿਆ ਜਾਂਦਾ ਵੀ ਜੋ ਸੁਣਾਇਆ ਜਾ ਰਿਹਾ ਇਹਦਾ ਇਤਿਹਾਸ ਪਤਾ ਹੀ ਹੋਏਗਾ। ਬਚਪਨ 'ਚ ਕਵੀ ਦਰਬਾਰ ਹੁੰਦੇ ਸਨ। ਜਦੋਂ ਕਿਤੇ ਗੁਰਪੁਰਬ ਆਉਣਾ, ਇੱਕ ਸ਼ਨੀਵਾਰ ਕਿਸੇ ਇੱਕ ਗੁਰਦੁਆਰੇ 'ਚ ਪ੍ਰੋਗਰਾਮ ਹੋਣਾ, ਦੂਸਰੇ ਸ਼ਨੀਵਾਰ ਕਿਸੇ ਹੋਰ ਗੁਰਦੁਆਰੇ ਪ੍ਰੋਗਰਾਮ ਹੋਣਾ, ਤੇ ਤਕਰੀਬਨ ਰਾਤ ਨੂੰ ਅੱਠ ਵਜੇ ਕਵੀ ਦਰਬਾਰ ਦੀ ਆਰੰਭਤਾ ਹੋ ਜਾਣੀ, ਇੱਕ ਇੱਕ ਦੋ ਦੋ ਵੱਜ ਜਾਣੇ। ਲੰਗਰ ਦੀ ਕੋਈ ਪ੍ਰਥਾ ਨਹੀਂ ਸੀ, ਚਾਹ ਪਾਣੀ ਚੱਲਦਾ ਸੀ ਜ਼ਰੂਰ। ਤੇ ਉਹ ਨਾਲੋਂ ਨਾਲ ਤਾਂ ਸੁਣਾਉਣ ਵਾਲੇ ਇਤਿਹਾਸ ਦੱਸਦੇ ਸੀ ਤੇ ਨਾਲ ਪਤਾ ਵੀ ਲੱਗਦਾ ਸੀ। ਅੱਜ ਕੱਲ੍ਹ ਸਮਾਂ ਇੰਨਾ ਘੱਟ ਹੁੰਦਾ ਹੈ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਉਹਦੇ ਵਿੱਚ ਹੀ ਤਿੰਨ ਚਾਰ ਸੱਜਣਾਂ ਨੇ ਆਪਣੀ ਹਾਜ਼ਰੀ ਲਵਾ ਕੇ ਜਾਣੀ ਹੁੰਦੀ ਏ ਤੇ ਅਸੀਂ ਇਹ ਮੰਨ ਕੇ ਚੱਲਦੇ ਹਾਂ ਵੀ ਸਾਰਿਆਂ ਨੂੰ ਪਤਾ ਹੀ ਹੈ ਜੋ ਅਸੀਂ ਸੁਣਾ ਰਹੇ ਹਾਂ। ਤੇ ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਲੱਗਾ ਹੋਵੇ, ਮੈਂ ਚਾਹੁੰਦਾ ਵੀ ਜਿਹੜਾ ਆਪਣੇ ਪਰ ਰਾਗੀ ਵੀ ਰੱਖੇ ਹੁੰਦੇ ਨੇ, ਤਿੰਨ ਚਾਰ ਪੰਜ ਸ਼ਬਦ ਸੁਣਾ ਜਾਂਦੇ ਨੇ, ਇੱਕ ਸ਼ਬਦ ਵਿੱਚ ਇਹੋ ਜਿਹਾ ਸੁਣਾਉਣ ਜਿਹਦੇ ਨਾਲ ਉਹਦਾ ਅਰਥ ਵੀ ਕਰਨ, ਕੁਛ ਸਾਖੀ ਨਾਲ ਜੋੜਨ, ਇਤਿਹਾਸ ਜੋੜਨ। ਰਾਗੀ ਰਾਗੀਆਂ ਨਾਲੋਂ ਕਥਾਵਾਚਕਾਂ ਦਾ ਜ਼ੋਰ ਬਹੁਤ ਜ਼ਿਆਦਾ ਲੱਗ ਜਾਂਦਾ। ਤੇ ਮੈਂ ਚਾਹੁੰਦਾ ਵੀ ਜਿਹੜੇ ਬਹੁਤ ਜ਼ਿਆਦਾ ਇਹ ਆਪਾਂ ਕੀਰਤਨ ਸੁਣਦੇ ਆ ਨਾ, ਉਹਦਾ ਸਾਡੇ ਗੁਰਬਾਣੀ ਦਾ ਅਰਥ ਵੀ ਥੋੜ੍ਹਾ ਬਹੁਤਾ ਅੰਦਰ ਨਾਲ ਜਾਣਾ ਚਾਹੀਦਾ। ਮੇਰੇ ਨਿੱਜੀ ਵਿਚਾਰ ਨੇ, ਕਿਸੇ ਨੂੰ ਬੁਰੇ ਲੱਗਣ ਕਿਰਪਾ ਕਰਕੇ ਮਾਫ ਕਰਨਾ। ਉਡੀਕਣ ਪੈਲੀਆਂ ਜੂਹਾਂ ਕਿਆਰੀ ਵੇਈਂ ਦੇ ਕੰਢੇ, ਤੇ ਫਣੀਅਰ ਨਾਗ ਤੇ ਫਣੀਅਰ ਨਾਗ ਫਨ ਨੂੰ ਵੀ ਖਿਲਾਰੇ ਯਾਦ ਕਰਦੇ ਨੇ ਗੁਰੂ ਨਾਨਕ ਤੇਰੇ ਪਿਆਰੇ। ਉਤਾਰੀ ਆਰਤੀ ਜਿਹੜੀ ਜਗਨਨਾਥਾਂ ਦੀ ਤੂੰ ਓਨੀ। ਜਗਨਨਾਥ ਆਰਤੀ ਉਤਾਰੀ ਆਪਾਂ ਰੋਜ਼ ਸ਼ਾਮ ਨੂੰ ਗਗਨ ਮਹਿਲ ਥਾਲ ਰਵ ਚਾਂਦੀ ਬਣੇ। ਇਹ ਜਗਨਨਾਥਪੁਰੀ ਦੇ ਵਿੱਚ ਉਥੋਂ ਦੇ ਮਾਹੌਲ ਦੇ ਹਿਸਾਬ ਨਾਲ ਆਰਤੀ ਉਚਾਰੀ ਸੀ। ਉਤਾਰੀ ਆਰਤੀ ਜਿਹੜੀ ਜਗਨਨਾਥਾਂ ਦੀ ਤੂੰ ਉਹਨੂੰ, ਗਗਨ ਦੇ ਥਾਲ ਅੰਦਰ ਚੰਨ ਤਾਰੇ ਯਾਦ ਕਰਦੇ ਨੇ ਗੁਰੂ ਨਾਨਕ ਤੇਰੇ ਪਿਆਰੇ। ਉਹ ਮਿਹਰਾਂ ਦੇ ਖਜ਼ਾਨੇ ਦੇ ਭੰਡਾਰੀ, ਉਹ ਮੇਰਿਆ ਦਾਤਾ। ਉਹ ਮਿਹਰਾਂ ਦੇ ਖਜ਼ਾਨੇ ਦੇ ਭੰਡਾਰੀ, ਉਹ ਮੇਰਿਆ ਦਾਤਾ। ਕੁਕਰਮੇ ਕੰਗਲੇ ਕੋੜੀ ਨਕਾਰੇ ਯਾਦ ਕਰਦੇ ਨੇ ਗੁਰੂ ਨਾਨਕ ਤੇਰੇ ਪਿਆਰੇ।
ਆ ਤੇਰੀ ਹੀ ਖੁਮਾਰੀ ਨੇ ਹੈ ਥੰਮਣੀ ਟੋਟ ਕਲ ਜੁਗ ਦੀ। ਆ ਤੇਰੀ ਹੀ ਖੁਮਾਰੀ ਨੇ ਹੈ ਥੰਮਣੀ ਟੋਟ ਕਲ ਜੁਗ ਦੀ। ਉਹ ਸਾਕੀ ਰਿੰਦ ਮੈਖਾਨੇ ਦੇ ਸਾਰੇ ਯਾਦ ਕਰਦੇ ਨੇ ਗੁਰੂ ਨਾਨਕ ਤੇਰੇ ਪਿਆਰੇ। ਤੋ ਆਖਰੀ ਸਤਰਾਂ ਨੇ। ਸਾਡੇ ਹਾਵੇ, ਸਾਡੇ ਹੌਕੇ, ਸਾਡੇ ਹੰਝੂ ਤੁਸੀਂ ਵੇਖੋ। ਗੁਰੂ ਨਾਨਕ। ਸਾਡੇ ਹਾਵੇ, ਸਾਡੇ ਹੌਕੇ, ਸਾਡੇ ਹੰਝੂ ਤੁਸੀਂ ਵੇਖੋ। ਇਹ ਸਭ ਕਿਸਮਤ ਦੇ ਹੀ ਮਾਰੇ, ਸਾਰੇ ਯਾਦ ਕਰਦੇ ਨੇ ਗੁਰੂ ਨਾਨਕ ਤੇਰੇ ਪਿਆਰੇ। ਤੈਨੂੰ ਯਾਦ ਕਰਦੇ ਨੇ ਉਹ ਦਰਦੀ ਦਰਦ ਮੰਦਾਂ ਦੇ ਸਹਾਰੇ, ਯਾਦ ਕਰਦੇ ਨੇ ਗੁਰੂ ਨਾਨਕ ਤੇਰੇ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।